ਸਭ ਤੋਂ ਪਹਿਲਾਂ Kudrat Dairy Farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਫਿਰ ਦੁਬਾਰਾ AI ਦੇ ਕਨਸੈਪਟ ਤੇ ਆ ਰਹੇ ਹਾਂ, ਆਪਣਾ ਆਰਟੀਫੀਸ਼ੀਅਲ ਇਨਸੈਮੀਨੇਸ਼ਨ। ਸੋ ਦੋਸਤੋ, ਇਹ ਆਪਣਾ ਹੁਣ ਅੱਗੇ ਜਿਹੜਾ ਮੌਸਮ ਆਉਣਾ ਹੈ, ਉਹਦੇ ਵਿੱਚ ਆਪਾਂ ਜਿਹੜੇ ਪਸ਼ੂਆਂ ਨੂੰ AI ਆਪਾਂ ਕਰਨੀ ਹੈ, ਆਪਣੇ ਪਸ਼ੂ ਹੀਟ 'ਚ ਆਉਣਗੇ। ਸੋ ਦੋਸਤੋ, ਬਹੁਤ ਸਾਰੇ ਭਰਾ ਜਿਹੜੇ ਨੇ, ਕਿਸਾਨ ਭਰਾ ਨੇ, ਠੱਗੀ ਦਾ ਸ਼ਿਕਾਰ ਹੁੰਦੇ ਨੇ AI ਦੇ ਵਿੱਚ। ਮੈਂ ਵੀ ਜਦੋਂ ਜਾ ਕੇ ਫੀਲਡ ਦੇ ਵਿੱਚ ਵੇਖਦਾ, ਮੈਂ ਵੀ ਹੈਰਾਨ ਹੁੰਨਾ। ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਵੀ ਕਿੰਨੀ ਏਜ ਚਾਹੀਦੀ, ਕਿੰਨਾ weight ਚਾਹੀਦਾ, ਯੂਟਰਸ ਦੀ ਗਰੋ ਕਿੱਦਾਂ ਚਾਹੀਦੀ ਏ। ਸੋ ਅੱਜ ਆਪਾਂ ਇਹ ਗੱਲ ਕਰਾਂਗੇ ਵੀ ਟੀਕਾ ਭਰਨ ਲੱਗੇ ਕਈ ਬੰਦੇ ਠੱਗੀ ਕਿਵੇਂ ਮਾਰਦੇ ਆ। ਦੇਖੋ, ਬੜੇ ਸ਼ਾਤਰ ਦਿਮਾਗ ਹੁੰਦੇ ਉਹਨਾਂ ਲੋਕਾਂ ਦੇ, ਮੈਂ ਆਪ ਹੈਰਾਨ ਹੁੰਨਾ। ਸੋ ਦੋਸਤੋ, ਇੱਕ ਵਾਰੀ ਮੈਂ ਇੱਕ ਕਿਸੇ ਦੇ ਘਰੇ ਗਿਆ ਤੇ ਮੈਂ ਉੱਥੇ ਸੀਮਨ ਲਾ ਕੇ ਨਾ, ਦੋ ਟੀਕੇ ਭਰ ਕੇ, ਦੋ ਸੀਮਨ ਲਾ ਕੇ ਤੇ ਮੈਂ ਉਹਨਾਂ ਨੂੰ 500 ਰੁਪਈਆ ਫੀਸ ਮੰਗ ਲਈ। ਉਹ ਮੈਨੂੰ ਕਹਿੰਦੇ ਕਿ ਡਾਕਟਰ ਸਾਹਿਬ, ਸਾਡੇ ਕੋਲ ਇੱਕ ਡਾਕਟਰ ਆਉਂਦਾ, ਕਹਿੰਦੇ ਜੀ ਉਹ ਦੋ ਸੀਮਨ ਲਾਉਂਦਾ ਤੇ 200 ਰੁਪਈਆ ਲੈ ਕੇ ਜਾਂਦਾ। ਮੈਂ ਬੜਾ ਹੈਰਾਨ ਪਰੇਸ਼ਾਨ ਇਸ ਗੱਲ ਤੋਂ ਵੀ ਦੋ ਸੀਮਨ ਲਾ ਕੇ 200 ਰੁਪਈਆ, ਵੀ ਜੇ ਮੈਕਸੀਮਮ ਆਪਾਂ ਗੱਲ ਕਰੀਏ ਸੀਮਨ ਦੀ, ਚਲੋ ਮੈਂ ਤਾਂ 100 ਰੁਪਈਏ ਤੋਂ ਲੈ ਕੇ ਤੇ 1000 1200 ਤੱਕ ਸੀਮਨ ਲੈਣਾ, ਇਸ ਤੋਂ ਵੱਧ ਮੈਂ ਕਦੀ ਸੀਮਨ ਨਹੀਂ ਲਿਆ। ਤੇ ਸੋ ਜਿਹੜਾ ਗਵਰਨਮੈਂਟ ਦਾ ਸਾਡਾ ਸੀਮਨ ਤੁਹਾਨੂੰ ਪਤਾ ਹੀ ਹੈ। ਸੋ ਜੇ ਸੀਮਨ ਦੇ ਰੇਟ ਦੀ ਗੱਲ ਕਰੀਏ, ਮੈਂ ਕਹਿੰਦਾ ਘੱਟੋ ਘੱਟ ਵੀ ਰੇਟ ਦੀ ਗੱਲ ਕਰੀਏ, ਚਲੋ 50 ਰੁਪਏ ਤੋਂ ਸ਼ੁਰੂ ਹੋ ਹੀ ਜਾਂਦਾ। ਚਲੋ 50 ਤੋਂ ਸ਼ੁਰੂ ਹੋਇਆ, ਚਲੋ ਮੈਕਸੀਮਮ ਜੇ ਉਹ ਡਾਕਟਰ ਨੇ ਦੋ ਸੀਮਨ ਲਾਏ, ਮੰਨ ਕੇ ਚੱਲੋ ਜੇ ਉਹਨੇ 50 ਰੁਪਏ ਦਾ ਵੀ ਇੱਕ ਸੀਮਨ ਲਿਆ, ਦੋ ਲਾਏ ਉਹਨੇ ਦੋਸਤੋ 100 ਰੁਪਏ ਦੇ, ਦੋਸਤੋ 100 ਰੁਪਏ ਦੇ ਉਹਨੇ ਦੋ ਸੀਮਨ ਲਾਤੇ। ਹੁਣ ਬੰਦਾ AI ਕਰਨ ਗਿਆ, 5-4 ਕਿਲੋਮੀਟਰ ਦੂਰ ਗਿਆ ਹੈ ਆਪਦੇ ਘਰ ਤੋਂ, ਉਹਨੇ ਮੋਟਰਸਾਈਕਲ 'ਤੇ ਤੇਲ ਪਾਇਆ, ਕੋਈ 4-5 ਰੁਪਏ ਦੀ ਉਹਨੇ ਸਲੀਪ ਲਾਈ, ਜਿਹਨੂੰ ਆਪਾਂ ਗਲਵਜ਼ ਕਹਿੰਦੇ ਆ, ਕੋਈ ਸੀਥ ਲਾਈ ਹੈ, ਕੋਈ ਉਹਨੇ ਆਪਦਾ ਖਰਚਾ ਲੈਣਾ। ਸੋ ਕੁੱਲ ਮਿਲਾ ਕੇ ਦੋਸਤੋ ਇਹ 200 ਰੁਪਈਆ ਤਾਂ 100 ਰੁਪਈਆ ਤਾਂ ਇਹ ਖਰਚਾ ਹੀ ਕਰ ਲਾਉਣਾ। ਸੋ 200 ਰੁਪਈਆ ਹੋ ਗਿਆ। ਹੁਣ ਕਿਸਾਨ ਤੋਂ ਉਹਨਾਂ ਕਿੱਦਾਂ ਲੈ ਲਿਆ 200 ਰੁਪਈਆ? ਦੋ ਸੀਮਨ ਲਾ ਕੇ 200 ਰੁਪਈਆ ਲੈ ਲਿਆ। ਸੋ ਅਗਲੇ ਦਿਨ ਫਿਰ ਉਹਨਾਂ ਨੇ ਦੋ ਸੀਮਨ ਲਾ ਕੇ ਫਿਰ 200 ਲੈ ਲਿਆ ਤੇ ਨਾਲ ਇੱਕ ਠੰਡਾ ਟੀਕਾ ਲਾਤਾ, ਜਿਹਨੂੰ ਮੈਂ ਠੰਡਾ ਟੀਕਾ ਕਹਿੰਦੇ ਆਪਾਂ ਹਾਈਪਰੋਜੈਸਟਰੋਨ ਹਾਰਮੋਨ। ਸੋ ਦੋਸਤੋ, ਇੱਥੇ ਠੱਗੀ ਕਿੱਥੇ ਹੁੰਦੀ? ਜਦੋਂ ਮੈਂ ਇਸ ਚੀਜ਼ ਦੇ ਪਿੱਛੇ ਗਿਆ, ਇਹਦੇ ਵਿੱਚ ਮੈਂ ਦੇਖਿਆ ਵੀ ਇਹ ਬੰਦੇ ਐਦਾਂ ਕਿਵੇਂ ਪੈਸੇ ਲੈ ਲੈਂਦੇ ਆ, ਵੀ ਮੈਂ ਹੈਰਾਨ, ਖੁਦ ਵੀ ਹੈਰਾਨ। ਮੰਨ ਕੇ ਚੱਲੋ ਜੇ ਮੈਂ ਜਾਂਦਾ ਉੱਥੇ, ਮੈਂ ਹੁਣ 100 100 ਦਾ, 100 ਰੁਪਈਏ ਦਾ ਮੇਰਾ ਇੱਕ ਸੀਮਨ ਹੈ, 100 ਪਲੱਸ 100 200 ਦਾ ਸਿੱਧਾ ਹੀ ਹੋ ਗਿਆ। ਇਹ ਜਿਹੜਾ 100 ਰੁਪਈਏ ਦਾ ਮੈਂ ਪੈਟਰੋਲ ਪਾਇਆ, ਖਰਚਾ ਲਾਇਆ, ਮੰਨ ਕੇ ਚੱਲੋ 300 ਹੋ ਗਿਆ। ਤੇ ਜੇ ਮੈਂ ਇੱਕ ਹਾਈਪਰੋਜੈਸਟਰੋਨ ਹਾਰਮੋਨ ਵੀ ਦੇਣਾ 100 ਰੁਪਈਏ ਦਾ ਤੇ 400 ਹੋ ਗਿਆ। ਤੇ 100 ਰੁਪਈਆ ਮੈਂ ਕਮਾਈ ਵੀ ਕਰਨੀ ਹੈ, ਮੈਂ ਫੀਸ ਵੀ ਲੈਣੀ ਦੋਸਤੋ। 100 ਰੁਪਈਆ ਮੈਂ ਤੁਹਾਨੂੰ ਦੱਸੀ ਇਹ ਬਹੁਤ ਘੱਟ, ਬਹੁਤ ਕਮਾਈ ਹੁੰਦੀ ਹੈ। ਮੈਂ ਤੁਹਾਨੂੰ ਰੀਅਲ ਦੀ ਜਿਹੜੀ ਦੱਸੀ ਗੱਲ ਵੀ ਬਹੁਤ ਘੱਟ ਮੈਂ ਤੁਹਾਨੂੰ ਦੱਸਿਆ, 100 100 100 ਤੇ ਕੋਈ ਸੰਤੁਸ਼ਟ ਨਹੀਂ ਹੁੰਦਾਗਾ। 100 ਰੁਪਈਆ ਤਾਂ ਆਮ ਜੀ ਗੱਲ ਹੀ ਏ। ਸੋ ਦੋਸਤੋ, 500 ਰੁਪਈਆ ਹੋ ਗਿਆ ਟੋਟਲ।
ਸੋ ਦੋਸਤੋ, ਉਹ ਬੰਦੇ ਜਿਹੜੇ ਨੇ ਦੋ ਦੋ ਟੀਕੇ ਭਰ ਕੇ 100-200 ਰੁਪਈਆ ਲੈਂਦੇ ਪਏ ਨੇ। ਸੋ ਦੋਸਤੋ, ਉਹ ਕਿਵੇਂ ਕਿਵੇਂ ਭਰਦੇ ਆ? ਦੋ, ਮਤਲਬ ਕਿ ਆਹ ਵੇਖੋ, ਦੋ ਟੀਕੇ ਭਰੇ, ਦੋ ਸਟਰਾ, ਯਾਨੀ ਕਿ ਦੋ ਸੀਮਨ ਲਾਏ ਉਹਨਾਂ ਨੇ ਤੇ ਚਾਰਜ ਕੀਤੇ ਉਹਨਾਂ ਨੇ ਕਿਸਾਨ ਕੋਲੋਂ 200 ਰੁਪਈਏ। ਕਿੱਦਾਂ ਕੀਤੇ? ਸੋ ਦੋਸਤੋ, ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿੱਦਾਂ ਕੀਤੇ, ਉਹ ਠੱਗੀ ਕਿਵੇਂ ਕਰਦੇ ਆ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਨੂੰ ਉਹਨਾਂ ਨੇ ਆਪ ਹੀ ਦੱਸਿਆ। ਮੇਰੇ ਕੋਲੇ ਇੱਥੇ ਬੈਠਦੇ ਨੇ ਕਈ ਵਾਰੀ ਆਣ ਕੇ ਦਫ਼ਤਰ ਦੇ ਵਿੱਚ ਸਲਾਹ ਲੈਣ ਵਾਸਤੇ, ਫਾਰਮ ਵਾਸਤੇ ਆਉਂਦੇ ਨੇ, ਮੈਂ ਉਹਨਾਂ ਨੂੰ ਪੁੱਛ ਲੈਣਾ, ਉਹ ਆਪ ਹੀ ਆਪਦੀਆਂ ਕਮੀਆਂ ਦੱਸ ਦਿੰਦੇ ਨੇ। ਮੈਂ ਸੋ ਕਿਸਾਨ ਭਰਾਵਾਂ ਨੂੰ ਦੱਸਣਾ ਚਾਹਾਂਗਾ ਵੀ ਤੁਸੀਂ ਇਹਨਾਂ ਦੀ ਠੱਗੀ ਤੋਂ ਬਚਣਾ ਹੈ। ਸੋ ਦੋਸਤੋ, ਮੇਰੀ ਵੀਡੀਓ ਅੱਜ ਲੰਮੀ ਹੋ ਜਾਣੀ ਹੈ ਕਿਉਂਕਿ ਤੁਹਾਨੂੰ ਪਤਾ AI ਜਿਹੜੀ ਹੈਗੀ, ਆਰਟੀਫੀਸ਼ੀਅਲ ਇਨਸੈਮੀਨੇਸ਼ਨ, ਇਹ ਨਾ ਬਹੁਤ ਵੱਡਾ ਸੈਮੀਨੇਸ਼ਨ, ਇਹ ਬਹੁਤ ਵੱਡਾ ਕਨਸੈਪਟ ਹੈ ਬਣਾਉਟੀ ਗਰਭ ਧਾਰਨ ਦਾ। ਇਹਦੇ ਤੇ ਜਿੰਨਾ ਵੀ ਆਪਾਂ ਗੱਲ ਕਰ ਲਈਏ, ਜਿੰਨੇ ਵੀ ਆਪਾਂ ਲੈਕਚਰ ਕਰ ਲਈਏ, ਜਿੰਨੀ ਵੀ ਡਿਬੇਟ ਕਰ ਲਈਏ ਨਾ, ਇਹਦੇ ਤੇ ਬਹੁਤ ਹੀ ਥੋੜੀ ਹੈ। AI ਇੱਕ ਬਹੁਤ ਹੀ ਜਿਹਦਾ ਕਿ ਮੇਨ ਕਾਰਨ ਵੀ ਇਹ ਆ। ਸੋ ਦੋਸਤੋ, ਜਿਹੜੀਆਂ ਆਪਣੀਆਂ ਗਾਵਾਂ ਰਿਪੀਟ ਹੁੰਦੀਆਂ ਨੇ, ਆਪਣਾ ਗੱਭਣ ਨਹੀਂ ਹੁੰਦੀਆਂ, ਹੀਟ 'ਚ ਨਹੀਂ ਆਉਂਦੀਆਂ, ਇਹ ਸਾਰਾ ਕਨਸੈਪਟ ਨਾ ਗੈਨੋ ਦਾ ਹੀ ਏ, ਮਤਲਬ ਕਿ AI ਦੇ ਨਾਲ ਜੁੜਿਆ ਹੋਇਆ ਸਾਰਾ ਇਹ ਆਪਣਾ ਸਬਜੈਕਟ ਹੈਗਾ। ਸੋ ਦੋਸਤੋ, ਹੁਣ ਆਪਾਂ ਗੱਲ ਉੱਥੇ ਹੀ ਕਰਦੇ ਆ ਵੀ ਦੋ ਟੀਕੇ ਭਰ ਕੇ 200 ਰੁਪਈਆ ਉਹਨਾਂ ਨੇ ਕਿਵੇਂ ਲਿਆ। ਸੋ ਦੋਸਤੋ, ਪਹਿਲਾਂ ਉਹ ਕਰਦੇ ਕੀ, ਜਦੋਂ ਤੁਹਾਡੇ ਘਰੇ ਆ ਕੇ ਉਹਨਾਂ ਨੇ ਮੋਟਰਸਾਈਕਲ ਖਿਲਾਰਿਆ, ਉਹਨਾਂ ਨੇ ਕਿਸਾਨ ਨੂੰ ਕਹਿਣਾ ਵੀ ਪਾਣੀ ਲਿਆਓ ਵੀ ਸੀਮਨ ਕੱਢੀਏ ਪਾਣੀ ਦੇ ਵਿੱਚ। ਪਹਿਲਾਂ ਤਾਂ ਪਾਣੀ ਦਾ ਉਹਨਾਂ ਨੇ ਟੈਂਪਰੇਚਰ ਨਹੀਂ ਚੈੱਕ ਕਰਨਾ, ਪਾਣੀ ਵੇਖਣਾ ਨਹੀਂ ਹੈ ਕਿੱਦਾਂ ਦਾ। ਸੋ ਦੋਸਤੋ, ਉਹਨਾਂ ਨੇ ਕਰਨਾ ਕੀ ਏ, ਮੈਂ ਕਹਾਂਗਾ ਦਿਖਾ ਦੇ ਮਿੱਤਰੋ, ਵੀਰੇ ਨੂੰ ਕਹਾਂਗਾ ਦਿਖਾ ਦੇ। ਆਹ ਵੇਖੋ, ਆਹ ਇੱਕ ਮੇਰੇ ਕੋਲ ਨਾ ਸਿੱਕਾ ਖਾਲੀ ਏ। ਇਹ ਸਿੱਕਾ ਉਹਨਾਂ ਨੇ ਖਾਲੀ ਕੀ ਕਰਨਾ, ਸਿੱਕਾ ਖਾਲੀ ਉਹਨਾਂ ਨੇ ਗੰਨ ਚੋਂ ਕੱਢਿਆ, ਆਹ ਪਾਣੀ 'ਚ ਸੁੱਟਤਾ। ਸੋ ਦੋਸਤੋ, ਆਹ ਸਿੱਕਾ ਉਹਨਾਂ ਪਾਣੀ 'ਚ ਸੁੱਟ ਦਿੱਤਾ। ਸੋ ਦੋਸਤੋ, ਐਵੇਂ ਹੀ ਉਹਨਾਂ ਨੇ ਕੰਟੇਨਰ ਖੋਲ੍ਹਿਆ ਤੋ ਇੱਕ ਸਿੱਕਾ ਉਹਨਾਂ ਨੇ ਦੋਸਤੋ ਕੰਟੇਨਰ ਦੇ ਵਿੱਚੋਂ ਕੱਢ ਲਿਆ, ਫਰੈਸ਼ ਕੱਢ ਲਿਆ ਸਿੱਕਾ ਇੱਕ। ਆਹ ਵੇਖੋ ਦੋਸਤੋ, ਆਹ ਸਿੱਕਾ ਉਹਨਾਂ ਨੇ ਇਹ ਵੀ ਸੁੱਟਤਾ ਪਾਣੀ ਦੇ ਵਿੱਚ। ਸੋ ਦੋਸਤੋ, ਉਹਨਾਂ ਨੇ ਕਿਸਾਨ ਨੂੰ ਕਹਿਤਾ ਵੀ ਮੱਝ ਨੂੰ ਕਾਬੂ ਕਰੋ। ਸੋ ਦੋਸਤੋ, ਕਿਸਾਨ ਜਿਹੜਾ ਸੀਗਾ ਆਪਣਾ ਉਧਰ ਮੱਝ ਨੂੰ ਕਾਬੂ ਕਰਨ ਲੱਗ ਗਿਆ। ਸੋ ਦੋਸਤੋ, ਉਹਨਾਂ ਨੇ ਪਹਿਲਾਂ ਜਿਹੜਾ ਖਾਲੀ ਸਿੱਕਾ ਹੈ, ਇਹਨੂੰ ਉਹਨਾਂ ਨੇ ਗੰਨ ਦੇ ਵਿੱਚ ਲੋਡ ਕਰਨਾ ਤੇ ਪਹਿਲਾਂ ਖਾਲੀ ਸਿੱਕਾ ਭਰ ਦੇਣਾ। ਪਹਿਲਾਂ ਖਾਲੀ ਸਿੱਕਾ ਭਰਤਾ, ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਭਰਿਆ ਸਿੱਕਾ ਦੋਸਤੋ, ਸੀਮਨ ਦਾ ਭਰਿਆ ਸਿੱਕਾ, ਇਹ ਭਰਨਾ ਹੈ ਤੁਹਾਡੀ ਗਾਂ ਨੂੰ ਜਾਂ ਮੱਝ ਨੂੰ। ਸੋ ਦੋਸਤੋ, ਉਹਨਾਂ ਨੇ ਇੱਥੇ ਕੀਤਾ ਕੀ, ਉਹਨਾਂ ਨੇ ਆਹ ਦੇਖੋ, ਜਿਹੜਾ ਖਾਲੀ ਸਿੱਕਾ ਹੈ, ਜਦੋਂ ਤੁਸੀਂ ਨਾ AI ਕਰਾਉਣੀ ਹੈ ਨਾ, ਤਾਂ ਡਾਕਟਰ ਦੇ ਕੋਲ ਖੜ ਜਾਓ, ਜਿਹੜਾ ਖਾਲੀ ਸਿੱਕਾ ਉਹਨੇ ਪਾਣੀ ਦੇ ਉੱਪਰ ਆ ਜਾਣਾ। ਆਹ ਦੇਖੋ ਦੋਸਤੋ, ਜਿਹੜਾ ਭਰਿਆ ਸਿੱਕਾ ਵਧੀਆ ਜਿਹਦੇ ਵਿੱਚ ਸੀਮਨ ਹੈਗਾ, ਜਿਹੜਾ ਹਾਲੇ ਜਿਹਦੇ ਵਿੱਚ ਸਪਰਮ ਜਿਉਂਦਾ ਨੇ, ਉਹ ਸਿੱਕਾ ਥੱਲੇ ਬੈਠ ਜਾਏਗਾ ਪਾਣੀ 'ਚ। ਆਹ ਦੇਖੋ, ਜਿਹਦੇ ਸਪਰਮ ਡੈੱਡ ਆ, ਜਿਹੜਾ ਖਾਲੀ ਸਿੱਕਾ ਉਹ ਥੱਲੇ ਨਹੀਂ ਬੈਠੇਗਾ, ਉੱਪਰ ਆ ਜਾਏਗਾ। ਤੁਹਾਨੂੰ ਪਤਾ ਨਹੀਂ ਲੱਗਣ ਦੇਣਾ ਉਹਨਾਂ ਨੇ। ਹੁਣ ਇੱਥੇ ਉਹਨਾਂ ਚਲਾਕੀ ਕਿਹੜੀ ਕੀਤੀ? ਇੱਥੇ ਉਹਨਾਂ ਨੇ ਇੱਕ ਹੀ ਸੀਮਨ ਭਰਿਆ 50 ਰੁਪਈਆਂ ਦਾ, ਬਸ ਸੀਮਨ ਭਰਿਆ 50 ਰੁਪਈਆਂ ਦਾ, ਤੁਹਾਨੂੰ ਕਹਿਤਾ ਜੀ ਦੋ ਭਰਿਆ, ਤੁਹਾਡੇ ਕੋਲੋਂ 200 ਰੁਪਈਆ ਚਾਰਜ ਕਰ ਲਿਆ। ਸੋ ਦੋਸਤੋ, ਨਾ ਤੁਹਾਡੇ ਪਸ਼ੂ ਨੇ ਗੱਭਣ ਹੋਣਾ, ਕਿਉਂਕਿ ਉਹਨੂੰ ਹੀਟ ਜ਼ਿਆਦਾ ਹੋਣੀ ਏ, ਉੱਥੇ ਦੁਬਾਰਾ ਵੀ ਸੀਮਨ ਦੀ ਲੋੜ ਪੈ ਸਕਦੀ ਏ। ਸੋ ਦੋਸਤੋ, ਇਸ ਤਰ੍ਹਾਂ ਤੁਹਾਡੇ ਨਾਲ ਉਹ ਠੱਗੀ ਮਾਰ ਕੇ ਲੈ ਗਏ। ਸੋ ਦੋਸਤੋ, ਇਹ ਮੇਰੀ ਗੱਲ ਇੱਕ ਨੋਟ ਕਰ ਲਿਓ, ਜਦੋਂ ਵੀ ਤੁਸੀਂ ਕਿਸੇ ਵੀ ਡਾਕਟਰ ਤੋਂ ਸੀਮਨ ਭਰਾਓ, ਕਿਸੇ ਵੀ ਤੋਂ ਵੀ, ਚਾਹੇ ਗਵਰਨਮੈਂਟ ਡਾਕਟਰ ਹੈ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ 10-20 ਦਿਨਾਂ ਦੀ ਟ੍ਰੇਨਿੰਗ ਵਾਲਾ ਡਾਕਟਰ ਹੈ, ਕੋਈ ਵੀ ਹੈ। ਸੋ ਦੋਸਤੋ, ਉਹਨੂੰ ਕਹਿ ਦਿਓ ਵੀ ਆਹ ਸਿੱਕਾ ਭਾਈ ਸਾਨੂੰ ਦੇ ਦੇ, ਆਹ ਖਾਲੀ ਸਿੱਕਾ। ਸੋ ਦੋਸਤੋ, ਇਹ ਸਿੱਕੇ ਦੇ ਉੱਪਰ ਪੂਰਾ ਡਾਟਾ ਹੁੰਦਾ ਜੇ। ਜਦੋਂ ਤੁਸੀਂ ਇਹ ਸਿੱਕੇ ਦੇ ਉੱਤੇ ਡੇਟ ਲਿਖੀ ਹੁੰਦੀ ਹੈ, ਆਹ ਡਾਟਾ ਲਿਖਿਆ ਹੁੰਦਾ ਹੈ, ਇਹ ਪੂਰੇ ਡਾਟੇ ਤੇ ਸਰਚ ਮਾਰ ਕੇ YouTube ਤੇ ਤੁਸੀਂ ਆਪਦਾ ਵੇਖ ਸਕਦੇ ਜੇ ਵੀ ਇਹ ਵਾਕਈ ਸਿੱਕਾ ਸਹੀ ਹੈ। ਸੋ ਦੋਸਤੋ, ਇਹ ਹੋਣਾ ਇਹਦੇ ਵਿੱਚ ਕੀ ਜੇ, ਇਹ ਸਿੱਕਾ ਤੁਸੀਂ ਸਾਂਭ ਕੇ ਰੱਖ ਲੈਣਾ ਜਦੋਂ ਤੁਹਾਡੇ ਕੋਲੇ ਜਿੰਨਾ ਦੇਰ ਬੱਚਾ ਨਹੀਂ ਆਉਂਦਾਗਾ। ਸੋ ਦੋਸਤੋ, ਇਹ ਜਿਹੜਾ ਡਾਕਟਰ ਤੁਹਾਡੇ ਘਰੇ ਸੀਮਨ ਭਰਨ ਆਊਗਾ ਜਾਂ AI ਕਰਨ ਆਊਗਾ, ਸੋ ਤੁਸੀਂ ਇਹ ਸਿੱਕਾ ਲੈ ਕੇ ਜ਼ਰੂਰ ਸਾਂਭਣਾ, ਜਿਹਦੇ ਕਰਕੇ ਆਪਾਂ ਵਧੀਆ ਨਸਲ ਸੁਧਾਰ ਜਿਹੜੀ ਉਹ ਕਰ ਸਕਦੇ ਹਾਂ। ਸੋ ਦੋਸਤੋ, ਇਸ ਤਰ੍ਹਾਂ ਤੁਹਾਡੇ ਨਾਲ ਜਿਹੜੀ ਇਹ ਲੋਕ ਕੁਛ ਸ਼ੈਤਾਨ ਲੋਕ ਹੁੰਦੇ ਨੇ ਜਿਹੜੇ ਕਿਸਾਨਾਂ ਨਾਲ ਠੱਗੀ ਮਾਰਦੇ ਆ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ ਹੈ Kudrat Dairy Farm, Dr Sukhchain Singh, subscribe ਕਰ ਲਓ। ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।